ਕਿ ਹਰ ਮੁਮਕਿਨ ਕੋਸ਼ਿਸ਼ ਅੰਦਰੋਂ ਤੇ ਬਾਹਰੋਂ। ਕੱਲ ਦਲਬੀਰ ਸਿੰਘ ਗੋਲਡੀ ਦਾ ਅਚਨਚੇਤ ਜਾਣਾ ਔਰ ਝਾੜੂ ਦਾ ਪੱਲਾ ਫੜਨਾ, ਇਹ ਉਸੇ ਹੀ ਸਾਜ਼ਿਸ਼ਾਂ ਦਾ ਤੇ ਉਸੇ ਦੌਰ ਦਾ ਇੱਕ ਇੱਕ ਛੋਟੀ ਜਿਹੀ ਕੜੀ ਹੈ। ਜਿਹੜੀ ਸਾਡੀ ਕੌਮ ਹੈ ਨਾ, ਇਹਦੇ 'ਚ ਬੜੇ ਯੋਧੇ ਬੜੇ ਹੋਏ ਨੇ ਤੇ ਡੋਗਰੇ ਵੀ ਬੜੇ ਹੋਏ ਨੇ। ਯੋਧੇ ਵੀ ਚੱਲਦੇ ਰਹਿੰਦੇ ਨੇ ਤੇ ਡੋਗਰੇ ਵੀ ਚੱਲਦੇ ਰਹਿੰਦੇ ਨੇ। ਤੁਸੀਂ ਸਾਰੇ ਇਤਿਹਾਸ ਨਾਲ ਵਾਕਫੀਅਤ ਕਰਦੇ ਹੋ। ਮੈਂ ਕਿਸੇ ਨੂੰ ਡੋਗਰਾ ਨਹੀਂ ਕਹਿਣ ਆਇਆ, ਕਿਉਂਕਿ Dalveer Goldy ਨੇ ਜਦੋਂ ਟਿਕਟ ਮੰਗੀ, ਉਹਦਾ ਅਧਿਕਾਰ ਸੀਗਾ। ਉਸਨੇ ਟਿਕਟ ਮੰਗਣ ਤੋਂ ਬਾਅਦ ਮੈਨੂੰ ਆਪਣੇ ਘਰ ਸੱਦਿਆ। ਰਾਜਾ ਵੜਿੰਗ, ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ, ਬੀਬੀ ਰਜਿੰਦਰ ਕੌਰ ਭੱਠਲ, ਫਾਰਮਰ ਚੀਫ ਮਿਨਿਸਟਰ, ਅਨੇਕਾਂ ਲੀਡਰਾਂ ਦੀ ਹਾਜ਼ਰੀ ਵਿੱਚ ਪੂਰੀ ਗਵਾਹੀ ਭਰੀ ਕਿ ਮੈਂ ਖਹਿਰਾ ਸਾਹਿਬ ਦੇ ਨਾਲ ਆ ਅਤੇ ਮੈਂ ਧੂਰੀ ਹਲਕੇ 'ਚ ਉਹਨਾਂ ਨੂੰ ਜਿਤਾ ਕੇ ਭੇਜੂੰਗਾ। ਆਪਣੇ ਇਲਾਕੇ ਦੇ ਚੰਗੇ ਸੱਜਣ ਸੱਦੇ, ਉਹਨਾਂ ਦੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਉਸ ਦਿਨ ਹਾਜ਼ਰ ਸੀਗੇ। ਔਰ ਮੈਂ ਕਿਉਂਕਿ Dalveer Goldy ਮੇਰੇ ਬੱਚਿਆਂ ਵਰਗਾ, ਤੇ ਮੈਂ ਉੱਥੇ ਕਿਹਾ ਕਿ Dalveer Goldy Mehtab Khaira ਮੇਰੇ ਬੇਟੇ ਵਰਗਾ ਹੈ ਔਰ ਇਹਦਾ ਪਰਿਵਾਰ ਮੇਰੇ ਬੱਚਿਆਂ ਵਰਗਾ ਹੈ, ਔਰ ਮੈਂ ਵਾਹਿਗੁਰੂ ਕਰੇ ਕਿ ਸਾਡਾ ਮੌਕਾ ਆਵੇ, ਮੈਂ ਇਸ ਦੀ ਜ਼ਰੂਰ ਇਮਦਾਦ ਕਰੂੰਗਾ। ਲੇਕਿਨ ਉਹਨੇ ਮੇਰੇ ਖਿਆਲ ਮੇਰੀ ਗੱਲ ਦਾ ਯਕੀਨ ਜਾਂ ਭਰੋਸਾ ਨਹੀਂ ਕੀਤਾ। ਫਿਰ ਦੋ ਤਿੰਨ ਦਿਨ ਠਹਿਰ ਕੇ ਮੈਨੂੰ ਫਿਰ ਸੱਦਿਆ ਆਪਣੇ ਘਰ, ਬਹੁਤ ਅੱਛਾ ਖਾਣਾ ਖਵਾਇਆ ਸਵੇਰੇ ਬ੍ਰੇਕਫਾਸਟ ਉਹਦੇ ਸਤਿਕਾਰਯੋਗ ਮੇਰੀ ਬੇਟੀ ਨੇ, ਤੇ ਫਿਰ ਅਸੀਂ ਉੱਥੇ ਗੱਲਾਂ ਬਾਤਾਂ ਕੀਤੀਆਂ। ਫਿਰ ਮੈਨੂੰ ਫਿਰ ਇਲਾਕੇ ਦੇ ਕਾਉਂਸਲਰਸ ਤੇ ਸਰਪੰਚ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀਆਂ ਦੇ ਮੈਂਬਰ ਕਿ ਆਪਾਂ ਕਿੱਦਾਂ ਪਲੈਨਿੰਗ ਕਰਨੀ, ਕੀ ਕਰਨਾ। ਤੇ ਅਚਾਨਕ ਪਰਸੋਂ ਖਬਰ ਆ ਗਈ ਕਿ ਉਹ ਪਾਰਟੀ ਛੱਡ ਕੇ ਜਾ ਰਹੇ ਨੇ। ਤੋਂ ਮੈਨੂੰ ਕੋਈ ਇਤਰਾਜ਼ ਨਹੀਂਗਾ, ਸਾਰਿਆਂ ਨੂੰ ਆਪਣਾ ਆਪਣਾ ਅਧਿਕਾਰ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ Dalveer Goldy ਨੂੰ ਬਹੁਤ ਛੋਟੀ ਜਿਹੀ ਉਮਰ ਵਿੱਚ, ਚੌਂਤੀ ਪੈਂਤੀ ਸਾਲ ਵਿੱਚ ਐਮਐਲਏ ਬਣਾਤਾ ਸੀਗਾ। ਇਹ ਕਿਸੇ ਦੇ ਹਿੱਸੇ ਆਉਂਦਾ ਨਹੀਂਗਾ। ਉਹਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਸੰਗਰੂਰ ਦਾ ਪ੍ਰੈਜ਼ੀਡੈਂਟ ਬਣਾ ਰੱਖਿਆ ਸੀਗਾ, ਇਹ ਵੀ ਕਿਸੇ ਦੇ ਹਿੱਸੇ ਨਹੀਂ ਆਉਂਦਾ। ਉਹਨਾਂ ਨੂੰ ਜਿਹੜਾ ਗਿਲਾ ਹੈ ਕਿ ਮੈਨੂੰ ਸੰਗਰੂਰ ਤੋਂ ਇਲੈਕਸ਼ਨ ਨਹੀਂ ਲੜਾਈ ਲੋਕ ਸਭਾ ਦੀ, ਥੋੜਾ ਬਹੁਤਾ ਆਪਾਂ ਨੂੰ ਆਪਣੀ ਸਟਰੈਂਥ, ਕਮਜ਼ੋਰੀ ਅਤੇ ਤਾਕਤ ਵੀ ਦੇਖਣੀ ਚਾਹੀਦੀ ਹੈ। ਉਹਨਾਂ ਨੂੰ ਸਿਰਫ ਪਚੱਤਰ ਹਜ਼ਾਰ ਵੋਟ ਪਈ ਜਿਹੜੀ ਜਿਮਨੀ ਚੋਣ ਹੋਈ ਜਦੋਂ ਭਗਵੰਤ ਮਾਨ ਨੇ ਸੀਟ ਖਾਲੀ ਕੀਤੀ। ਹੁਣ ਪਚੱਤਰ ਹਜ਼ਾਰ ਵੋਟ ਦਰਸਾਉਂਦੀ ਆ ਕਿ ਉਹਦੀ ਪਕੜ ਕਮਜ਼ੋਰ ਸੀਗੀ। ਇਸ ਕਰਕੇ ਪਾਰਟੀ ਨੇ ਐਨਾਲਾਈਜ਼ ਕਰਨ ਤੋਂ ਬਾਅਦ ਜਿਹੜਾ ਹੈ ਉਹ ਮੇਰੇ ਉੱਤੇ ਜਿਹੜਾ ਹੈਗਾ ਫੈਸਲਾ ਲਿਆ ਵਾ। ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਟਿਕਟ ਮੰਗੀ ਨਹੀਂ ਸੀ, ਲੇਕਿਨ ਜਦੋਂ ਪਾਰਟੀ ਨੇ ਮੈਨੂੰ ਹੁਕਮ ਕਰ ਦਿੱਤਾ ਤਾਂ ਮੈਂ ਸੰਗਰੂਰ ਵਿੱਚ ਪਹੁੰਚ ਗਿਆ। ਹੁਣ ਲੜਾਈ ਦੇ ਅੱਧ ਵਿੱਚ ਪਹੁੰਚ ਕੇ ਜਦੋਂ ਮੇਰੇ ਨਾਲ ਇਹ ਵਿਸ਼ਵਾਸਘਾਤ ਹੋਇਆ, ਮੈਨੂੰ ਥੋੜਾ ਦੁੱਖ ਵੀ ਲੱਗਿਆ। ਲੇਕਿਨ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਡੋਲਿਆ ਨਹੀਂਗਾ, ਮੈਂ ਬਿਲਕੁਲ ਬਰਕਰਾਰ, ਮੇਰੇ ਮੇਰੇ ਹੌਸਲੇ ਪੂਰੇ ਫੁੱਲ ਬੁਲੰਦ ਨੇ। ਕਿਉਂ ਬੁਲੰਦ ਨੇ? ਤੁਹਾਡੇ ਸਾਰਿਆਂ ਦੇ ਸਿਰ ਦੇ ਉੱਤੇ ਆਮ ਜਨਤਾ, ਗਰੀਬ ਤਬਕਾ, ਕਿਸਾਨ, ਖੇਤ ਮਜ਼ਦੂਰ, ਛੋਟਾ ਦੁਕਾਨਦਾਰ, ਨੌਜਵਾਨ, ਸਾਡੇ ਦਲਿਤ ਵੀਰ, ਪਛੜੀਆਂ ਸ਼੍ਰੇਣੀਆਂ, ਮੇਰੀਆਂ ਭੈਣਾਂ, ਸਤਿਕਾਰਯੋਗ ਬਜ਼ੁਰਗ ਤੇ ਔਰਤਾਂ। ਜਦੋਂ ਮੈਂ ਪਿਛਲੇ ਪੰਦਰਾਂ ਦਿਨ ਤੋਂ ਕੈਂਪੇਨ ਕਰ ਰਿਹਾ, ਮੇਰੇ ਸਿਰ ਤੇ ਹੱਥ ਰੱਖ ਰਹੇ, ਮੈਨੂੰ ਲੋਕ ਮੈਨੂੰ ਰੋਕ ਰੋਕ ਕੇ ਅਕਾਲੀ ਚੰਗੇ ਜਿਹੜੇ ਅਸਲ ਗੈਰਤਮੰਦ ਅਖਲਾਕੀ ਲੋਕ ਨੇ, ਉਹ ਕਹਿੰਦੇ ਐਤਕੀ ਤੈਨੂੰ ਵੋਟ ਪਾਉਣੀ ਆ। ਮੈਨੂੰ ਰੋਕ ਰੋਕ ਕੇ ਆਮ ਆਦਮੀ ਪਾਰਟੀ ਦੇ ਜਜ਼ਬਾਤੀ ਜਿਹੜੇ ਵੋਲੰਟੀਅਰ ਆ, ਫੋਨ ਕਰ ਕਰਕੇ ਕਿ ਖਹਿਰਾ ਸਾਹਿਬ, ਅਸੀਂ ਤੁਹਾਡੇ ਕਿਰਦਾਰ ਨੂੰ ਅੱਛੀ ਤਰ੍ਹਾਂ ਜਾਣਦੇ ਹਾਂ, ਅਸੀਂ ਚਾਹੇ ਕਿਤੇ ਰਹੀਏ, ਵੋਟਾਂ ਅਸੀਂ ਤੁਹਾਨੂੰ ਪਾਉਣੀਆਂ। ਬਹੁਤੇ ਲੋਕ ਕਹਿੰਦੇ ਨੇ ਕਿ ਤੇਰੀ ਤੇਰੇ ਕੰਮਾਂ ਕਾਰਾਂ ਨੂੰ, ਜੋ ਤੂੰ ਪਿਛਲੇ ਕੁਝ ਦਹਾਕਿਆਂ ਤੋਂ ਪੰਜਾਬ ਲਈ ਜੂਝਿਆ, ਅਸੀਂ ਤੈਨੂੰ ਵੋਟ ਪਾਉਣੀ। ਸੋ ਇਸ ਕੀ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕਿਸੇ ਨੇ ਹੌਸਲਾ ਨਹੀਂ ਪਸਤ ਕਰਨਾ, ਘਬਰਾਉਣਾ ਨਹੀਂਗਾ। ਆਪਾਂ ਅੱਗੇ ਨਾਲੋਂ ਵੀ ਵੱਧ ਮਾਰਜਨ ਦੇ ਨਾਲ ਉੱਪਰ ਜਾਵਾਂਗੇ, ਆਪਾਂ ਅੱਗੇ ਨਾਲੋਂ ਵੀ ਵੱਧ ਦਲੇਰੀ ਨਾਲ ਲੜਾਈ ਲੜਨੀ, ਕਿਉਂਕਿ ਇਹ ਜਿਹੜਾ ਹੁਣ ਹੋਇਆ ਨਾ, ਇਹ ਤਿਤਲੀਆਂ ਦਾ ਦੌਰ ਚੱਲ ਰਿਹਾ ਭਗਵੰਤ ਮਾਨ ਦਾ। ਤੁਸੀਂ ਦੇਖ ਲਿਆ ਸਾਰਿਆਂ ਨੇ ਕਿ ਕਿਸ ਤਰ੍ਹਾਂ ਅਕਾਲੀ ਦਲ ਤੇ ਕਾਂਗਰਸ ਤੇ ਪੁਰਾਣੀਆਂ ਪਾਰਟੀਆਂ ਨੂੰ ਗਾਲਾਂ ਕੱਢਣ ਵਾਲੇ ਲੋਕੀ ਉਹਨਾਂ ਆਪਣੇ ਬੱਚਿਆਂ ਦੇ ਸਿਰ ਤੇ ਸੌਹਾਂ ਖਾ ਕੇ ਇਹ ਕਹਿੰਦੇ ਸੀ ਕਿ ਅਸੀਂ ਕਾਂਗਰਸ ਨਾਲ ਕਦੀ ਸਮਝੌਤਾ ਨਹੀਂ, ਹਮ ਨਹੀਂ ਕਰਾਂਗੇ। ਅੱਜ ਕਾਂਗਰਸ ਦੀ ਝੋਲੀ ਗੋਦੀ ਦੇ ਵਿੱਚ ਬੈਠੇ ਹੋਏ ਨੇ ਔਰ ਨਿਤ ਦਿਨ ਕਾਂਗਰਸ ਤੇ ਅਕਾਲੀ ਦਲ ਨੂੰ ਗਾਲਾਂ ਕੱਢਣ ਵਾਲੇ ਉਮੀਦਵਾਰ ਵੀ ਉਹਨਾਂ ਦੇ ਚੱਕ ਰਹੇ ਨੇ। ਪਿਛਲੇ ਦਿਨਾਂ ਵਿੱਚ ਰਿੰਕੂ ਜਲੰਧਰ ਤੋਂ, ਜਿਹੜਾ ਪਹਿਲਾਂ ਕਾਂਗਰਸ ਤੋਂ ਇਹਨਾਂ ਨੇ ਡਿਫੈਕਸ਼ਨ ਕਰਾਈ ਸੀਗੀ ਔਰ ਜਲੰਧਰ ਤੋਂ ਐਮਪੀ ਬਣਾਇਆ, ਐਤਕੀ ਉਹ ਐਮਪੀ ਦੀ ਟਿਕਟ ਸਮੇਤ ਭੱਜ ਗਿਆ ਬੀਜੇਪੀ ਵੱਲ ਨੂੰ ਤੇ ਉੱਥੇ ਇਹਨਾਂ ਨੇ ਅਕਾਲੀ ਦਲ ਦੀ ਇੱਕ ਤਿਤਲੀ ਚੱਕੀ ਔਰ ਚੱਬੇਵਾਲ ਜਿਹੜੀਆਂ ਬਾਹਾਂ ਮਰੋੜ ਕੇ ਇੱਕ ਹੁਸ਼ਿਆਰਪੁਰ ਦੀ ਤਿਤਲੀ ਚੱਕੀ ਤੇ ਜੀਬੀ ਜੀਪੀ ਜਿਹੜਾ ਇੱਕ ਫਤਿਹਗੜ੍ਹ ਸਾਹਿਬ ਤੋਂ ਇੱਕ ਕਾਂਗਰਸ ਦੀ ਤਿਤਲੀ ਚੱਕੀ। ਤੇ ਜਿਹੜੇ ਕਹਿੰਦੇ ਸੀ ਮਿਆਰੀ ਰਾਜਨੀਤੀ ਕਰਨੀ ਅਸੀਂ ਤੇ ਕਦਰਾਂ ਕੀਮਤਾਂ ਤੇ ਅਸੀਂ ਤਾਂ ਐਥੀਕਲ ਤੇ ਮੋਰੈਲਿਟੀ ਲੈ ਕੇ ਆਵਾਂਗੇ ਪੋਲਿਟਿਕਸ, ਇੰਨੇ ਗਿਰ ਗਏ ਨੇ ਕਿ ਦੂਜੀਆਂ ਪਾਰਟੀਆਂ ਤੋਂ ਬਗੈਰ ਇਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਹੇ। ਤੇਰਾਂ ਚੋਂ ਤਿੰਨ ਤਿਤਲੀਆਂ ਨੇ, ਪੰਜ ਮੰਤਰੀ ਮੰਤਰੀ ਨੇ, ਤਿੰਨ ਐਮਐਲਏ ਨੇ ਤੇ ਇੱਕ ਕਾਮੇਡੀਅਨ, ਤੇ ਇਹਨਾਂ ਦੀ ਆਪਣੀ ਪਾਰਟੀ ਦਾ ਬੰਦਾ ਕਿਹੜਾ ਹੈ? ਔਰ ਗੋਲਡੀ ਮੁਤਲਕ ਇਹ ਖਬਰ ਆਈ ਹੈ ਮੈਨੂੰ, ਮੈਨੂੰ ਪਹਿਲਾਂ ਵੀ ਪਤਾ ਸੀਗਾ ਕਿ ਉਹਦੇ ਤੇ ਪ੍ਰੈਸ਼ਰ ਪੈ ਰਿਹਾ ਵਾ। ਭਗਵੰਤ ਮਾਨ ਨੇ ਉਹਦੀਆਂ ਮਲਟੀਪਲ ਵਿਜੀਲੈਂਸ ਇਨਕੁਆਇਰੀਆਂ ਖੋਲੀਆਂ ਹੋਈਆਂ। ਕੁਝ ਜਿਮ ਜਿਹੜੇ ਖਰੀਦੇ ਗਏ ਉਹਦੇ ਸਮੇਂ ਦੇ ਵਿੱਚ ਕਾਂਗਰਸ ਰਾਜ ਵਿੱਚ, ਜਿਹੜੇ ਜਿਮ ਦੀ ਅਸਲ ਕੀਮਤ ਸੱਤਰ ਪਚੱਤਰ ਹਜ਼ਾਰ ਸੀਗਾ, ਉਹ ਸ਼ਾਇਦ ਪੌਣੇ ਦੋ ਦੋ ਲੱਖ ਰੁਪਏ ਦੇ ਲਿਆਂਦੇ ਗਏ। ਮੈਨੂੰ ਇਲਾਕੇ ਦੇ ਲੋਕਾਂ ਨੇ ਨੋਟਿਸ ਭੇਜੇ, ਮੇਰੇ ਫੋਨ 'ਚ ਨੇ, ਘੱਟੋ ਘੱਟ ਪੰਜਾਹ ਸਰਪੰਚਾਂ ਨੂੰ ਬੁਲਾ ਕੇ ਵਿਜੀਲੈਂਸ ਨੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ। ਔਰ ਇਹ ਦੂਸਰਾ ਕਿ ਇੱਕ ਇਹਨਾਂ ਨੇ ਇੰਟਰਲੌਕ ਟਾਈਲ ਦੀ ਫੈਕਟਰੀ ਲਾ ਲਈ ਸੀ ਆਪਣੀ, ਔਰ ਸਾਰੇ ਵੀਡੀਓਜ਼ ਨੂੰ ਤੇ ਸਾਰੀਆਂ ਪੰਚਾਇਤਾਂ ਨੂੰ ਧੱਕੇ ਨਾਲ ਗੋਲਡੀ ਆਪਣੇ ਪਰਿਵਾਰ ਦੀਆਂ ਟਾਈਲਾਂ ਭੇਜਦਾ ਸੀ। ਕੋਈ ਜ਼ਾਤੀ ਗੱਲ ਕਹਿਣ ਵਾਲੀ ਨਹੀਂ ਕਿ ਮੈਂ ਕਹਿਣਾ ਵੀ ਨਹੀਂ ਚਾਹੁੰਦਾ, ਉਹ ਉਹਦੀ ਇੱਛਾ ਵਾ, ਉਸ ਨੂੰ ਮੇਰਾ ਕਿ ਸ਼ੁਭ ਕਾਮਨਾਵਾਂ ਕਿ ਤੂੰ ਜਾ ਕੇ ਜਿਹੜਾ ਝਾੜੂ ਦੇ ਨਾਲ ਮਿਲਿਆ। ਪਰ ਯਾਦ ਰਹੇ, ਇਹ ਖੰਜਰ ਮਾਰਨ ਵਾਲੀ ਪਾਰਟੀ ਆ। ਇਸ ਨੇ ਪ੍ਰਸ਼ਾਂਤ ਭੂਸ਼ਣ ਨੂੰ ਨਹੀਂ ਬਖਸ਼ਿਆ, ਜਿਹਨੇ ਪੰਜ ਕਰੋੜ ਰੁਪਈਆ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਪਾ ਕੇ ਪਾਰਟੀ ਦੀ ਸ਼ੁਰੂਆਤ ਕੀਤੀ। ਸਭ ਤੋਂ ਪਹਿਲਾਂ ਖੰਜਰ ਵੱਜਿਆ ਪ੍ਰਸ਼ਾਂਤ ਭੂਸ਼ਣ ਦੇ, ਫਿਰ ਵੱਜਿਆ ਖੰਜਰ ਯੋਗਿੰਦਰ ਯਾਦਵ ਦੇ, ਫਿਰ ਵੱਜਿਆ ਕੁਮਾਰ ਵਿਸ਼ਵਾਸ ਦੇ, ਫਿਰ ਵੱਜਿਆ ਆਸ਼ੂਤੋਸ਼ ਜਰਨਲਿਸਟ ਦੇ, ਤੇ ਫਿਰ ਪੰਜਾਬ ਵਾਲਿਆਂ ਤੇ ਖੰਜਰ ਵੱਜੇ ਡਾਕਟਰ ਗਾਂਧੀ ਤੇ, ਫੂਲਕਾ ਸਾਹਿਬ ਤੇ, ਘੁੱਗੀ ਤੇ, ਛੋਟੇਪੁਰ ਤੇ, ਖਹਿਰੇ ਤੇ, ਤੇ ਬਚਣਾ ਗੋਲਡੀ ਤੂੰ ਵੀ ਨਹੀਂਗਾ। ਤੇ ਥੋੜੇ ਦੇਰ ਬਾਅਦ ਤੁਸੀਂ ਇਹ ਕਹਿਣਾ ਆਣ ਕੇ ਕਿ ਅਸੀਂ ਵਾਪਸ ਕਾਂਗਰਸ ਵਿੱਚ ਆਉਣਾ ਚਾਹੁੰਦੇ ਆ। ਮੈਨੂੰ ਪਤਾ ਤੁਹਾਨੂੰ ਡਰਾ ਕੇ ਧਮਕਾ ਕੇ ਲੈ ਕੇ ਗਏ ਨੇ। ਮੇਰੀਆਂ ਫਿਰ ਵੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਆ। ਤੇ ਲੋਕੋ, ਮੇਰੀ ਡੋਰ ਤੁਹਾਡੇ ਹੱਥ ਵਿੱਚ ਆ, ਮੇਰਾ ਭਵਿੱਖ ਤੁਹਾਡੇ ਹੱਥ ਵਿੱਚ ਆ। ਤੁਸੀਂ ਮੇਰਾ ਭਵਿੱਖ ਬਣਾ ਵੀ ਸਕਦੇ ਹੋ, ਤੁਸੀਂ ਮੇਰਾ ਭਵਿੱਖ ਵਿਗਾੜ ਵੀ ਸਕਦੇ ਹੋ, ਕਿਉਂਕਿ ਕਹਿੰਦੇ ਨੇ ਕਿ ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਤੁਹਾਡੀ ਆਵਾਜ਼ ਵਿੱਚ ਰੱਬ ਦੀ ਆਵਾਜ਼ ਬੋਲਦੀ ਆ। ਜਿੱਦਣ ਤੁਸੀਂ ਫੈਸਲਾ ਕਰ ਲਿਆ, ਕੋਈ ਲੀਡਰ ਮੈਨੂੰ ਹਰਾ ਨਹੀਂ ਸਕਦਾ। ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਕੁਝ ਹੋਰ ਵੀ ਮੇਰੇ ਨਾਲ ਧੋਖਾ ਧੜੀ ਹੋਵੇ, ਕਿਉਂਕਿ ਮੈਂ ਬੇਈਮਾਨੀ ਨਾਲ ਕਦੀ ਜ਼ਿੰਦਗੀ 'ਚ ਰਾਜਨੀਤੀ ਨਹੀਂ ਕੀਤੀ, ਮੈਂ ਕਦੀ ਦਿਮਾਗ ਤੋਂ ਨਹੀਂ ਚੱਲਿਆ, ਮੈਂ ਕੋਈ ਸ਼ਾਤਰਤਾਈ ਨਾਲ ਨਹੀਂ ਚੱਲਿਆ, ਮੈਂ ਕੋਈ ਕੀ ਕਹਿੰਦੇ ਹੁੰਦੇ ਕਿ ਇਸ ਨੂੰ ਧੰਦਾ ਬਣਾ ਕੇ ਨਹੀਂ ਚੱਲਿਆ। ਮੈਂ ਹਮੇਸ਼ਾ ਦਿਲ ਦੇ ਨਾਲ ਚੱਲਦਾ, ਮੈਂ ਆਪਣੀ ਦਿਲ ਦੀ ਆਵਾਜ਼ ਸੁਣਦਾ। ਔਰ ਦਿਲ ਦੀ ਆਵਾਜ਼ ਅਗਰ ਤੁਸੀਂ ਸਮਝਦੇ ਹੋ ਕਿ ਮੈਂ ਪੰਜਾਬ ਲਈ ਲੜਿਆ ਔਰ ਜੂਝਿਆ ਤੇ ਬਹੁਤ ਕੁਝ ਸਹਾਰਿਆ, ਜੇਲ੍ਹਾਂ ਕੱਟੀਆਂ, ਤੇ ਫਿਰ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਅਕਾਲੀਆਂ ਨੂੰ ਵੀ ਅਪੀਲ ਹੈ, ਜਿਹੜੇ ਚੰਗੇ ਗੈਰਤਮੰਦ ਅਖਲਾਕੀ ਝਾੜੂ ਦੇ ਨਾਲ ਜਜ਼ਬਾਤੀ ਵਰਕਰ, ਉਹਨਾਂ ਨੂੰ ਵੀ ਅਪੀਲ ਹੈ, ਤੇ ਕਾਂਗਰਸ ਦੇ ਕੇਡਰ ਨੂੰ, ਧੂਰੀ ਦੇ ਖਾਸ ਤੌਰ ਤੇ ਵੋਟਰਸ ਨੂੰ ਅਪੀਲ ਹੈ ਕਿ ਆਓ ਆਪਾਂ ਸਾਰੇ ਰਲ ਕੇ ਇੱਕ ਵਾਰ ਇਸ ਯੁੱਧ ਨੂੰ ਪਾਰ ਕਰੀਏ, ਮੋਰਚਾ ਫਤਿਹ ਕਰੀਏ, ਕਿਉਂਕਿ ਦੋ ਹਜ਼ਾਰ ਚੌਵੀ ਦੀ ਸੰਗਰੂਰ ਦੇ ਨਤੀਜੇ ਤੋਂ ਬਾਅਦ ਇੱਕ ਨਵੀਂ ਰਾਜਨੀਤੀ ਦਾ ਮਿਆਰ ਕਾਇਮ ਕੀਤਾ ਜਾਵੇਗਾ ਪੰਜਾਬ ਦੇ ਵਿੱਚ, ਇੱਕ ਨਵਾਂ ਨੈਰੇਟਿਵ ਸੈੱਟ ਕੀਤਾ ਜਾਵੇਗਾ, ਇੱਕ ਅਸਲ ਉਹ ਵਾਲਾ ਨੈਰੇਟਿਵ ਜਿਹੜਾ।